ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਕੁਝ ਦਿਨ ਪਹਿਲਾਂ ਹੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ ਭਾਨਾ ਸਿੱਧੂ ਦੀ ਗ੍ਰਿਫਤਾਰੀ ਦੀ ਵੀਡੀਓ। ਤਾਂ ਇੱਥੇ ਹੁਣ Navjot Kaur lambi ਜਿਹੜੇ ਆ ਉਹ ਭਾਨਾ ਸਿੱਧੂ ਦੇ ਹੱਕ ਵਿੱਚ ਖੜੇ ਨੇ ਤੇ ਬੋਲ ਰਹੇ ਹਨ ਅਤੇ ਸਰਕਾਰ ਉੱਪਰ ਉਹਨਾਂ ਨੇ ਕਾਫੀ ਇਲਜ਼ਾਮ ਲਗਾਏ ਹਨ ਕਿ ਝੂਠੇ ਪਰਜੇ ਪਰਚੇ ਜਿਹੜੇ ਆ ਉਹਨਾਂ ਉੱਪਰ ਦਰਜ ਕੀਤੇ ਗਏ ਹਨ। ਸਾਰਾ ਕੁਝ ਉਹਨਾਂ ਨੇ ਕੀ ਕਿਹਾ, ਇਹ ਸਭ ਸੁਣਦੇ ਹਾਂ ਇਸ ਵੀਡੀਓ ਰਾਹੀਂ। ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਅਤੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਰੱਖਣਾ।
ਬਾਈ ਭਾਨਾ ਸਿੱਧੂ ਨਾ ਤਾਂ ਕੋਈ ਐਮਐਲਏ ਆ, ਨਾ ਐਮਪੀ ਆ, ਨਾ ਮੁੱਖ ਮੰਤਰੀ ਆ, ਨਾ ਮੰਤਰੀ ਆ, ਨਾ ਸਰਪੰਚ ਆ, ਪਰ ਫੇਰ ਵੀ ਬਾਈ ਭਾਨੇ ਸਿੱਧੂ ਨੇ ਉਹ ਕੰਮ ਕੀਤੇ ਜਿਹੜੇ ਕੰਮ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਸਰਕਾਰੀ ਅਫਸਰਾਂ ਦੀ ਹੁੰਦੀ ਹੈ, ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਹੈ। ਤੇ ਮੈਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ ਨੂੰ ਛੱਬੀ ਜਨਵਰੀ ਤੇ ਪੰਜਾਬ ਸਰਕਾਰ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਭਾਈ ਜੋ ਕੰਮ ਸਾਡਾ ਸੀ ਉਹ ਕੰਮ ਤੁਸੀਂ ਕਰਕੇ ਦਿਖਾਤਾ। ਪੰਜਾਬ ਦੇ ਲੋਕਾਂ ਨੂੰ ਜੋ ਟਰੈਵਲ ਏਜੰਟਾਂ ਨੇ ਲੁੱਟਿਆ, ਉਹਨਾਂ ਦੇ ਖਿਲਾਫ ਬਾਈ ਭਾਨਾ ਲੜੂ ਭਾਨਾ ਲੜਿਆ। ਟੋਲ ਪਲਾਜ਼ਿਆਂ ਤੇ ਹੁੰਦੀ ਲੁੱਟ ਦੇ ਖਿਲਾਫ ਬਾਈ ਭਾਨੇ ਸਿੱਧੂ ਨੇ ਆਵਾਜ਼ ਚੱਕੀ, ਪਰ ਹੋਇਆ ਇਸ ਦੇ ਬਿਲਕੁਲ ਉਲਟ। ਝੂਠਾ ਪਰਚਾ ਉਹਨਾਂ ਤੇ ਪਾਇਆ ਗਿਆ। ਪਹਿਲਾਂ ਬਾਈ ਪਰਮਿੰਦਰ ਝੋਟੇ ਤੇ ਝੂਠਾ ਪਰਚਾ ਪਾਇਆ ਗਿਆ, ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਅਖੀਰ ਦੇ ਵਿੱਚ ਦੋ ਲਾਈਨਾਂ ਬੋਲਾਂਗੀ, ਬਾਈ ਜੀ ਨੇ ਮੈਨੂੰ ਦੋ ਵਾਰੀ ਕਹਿਤਾ ਕਿ ਬਸ ਤੁਸੀਂ ਸਾਥ ਦਿਓ ਕਿ ਇਹ ਡੰਗਰਾਂ ਵਾਂਗ ਸਮਝਦੇ ਨੇ ਆ ਗੱਭਰੂ ਹੋਏ ਜਵਾਨਾਂ ਨੂੰ, ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਹੋਏ ਇਨਸਾਨਾਂ ਨੂੰ। ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਤੇਰੇ ਵੇਖ ਵੇਖ ਕੇ ਕਾਰੇ ਨੀ, ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ।